ਮੈਂ ਸ਼ੁਰੂਆਤ ਕਰਦਾ ਹਾਂ, ਸਾਡੇ ਨਾਲ ਸਭ ਤੋਂ ਪਹਿਲਾਂ ਜਥੇਦਾਰ ਰਣਜੀਤ ਸਿੰਘ ਜੀ ਜੁੜੇ ਹੋਏ ਨੇ। ਜਥੇਦਾਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਮੇਰੀ ਆਵਾਜ਼ ਮੈਨੂੰ ਉਮੀਦ ਹੈ ਪਹੁੰਚਦੀ ਹੋਵੇਗੀ। ਮੈਂ ਸ਼ੁਰੂਆਤ ਮਰਿਆਦਾ ਤੋਂ ਕਰਦਾ। ਭਾਸ਼ਾ ਦੀ ਮਰਿਆਦਾ ਤਾਂ ਕਹਿੰਦੇ ਹਰ ਸਟੇਜ ਦੇ ਉੱਤੇ ਰੱਖਣੀ ਜ਼ਰੂਰੀ ਹੁੰਦੀ ਹੈ, ਪਰ ਜਦੋਂ ਕੋਈ ਬਹੁਤ ਵੱਡੇ ਅਹੁਦੇ ਦੇ ਉੱਤੇ ਹੋਵੇ, ਕਿਸੇ ਮਹਾਨ ਸੰਸਥਾ ਨੂੰ ਰਿਪਰੈਜ਼ੈਂਟ ਕਰ ਰਿਹਾ ਹੋਵੇ, ਤਾਂ ਉਸ ਸਮੇਂ ਕੀ ਨਜ਼ਰ ਹੁੰਦੀ ਹੈ, ਕਿਹੜੀ ਨਜ਼ਰ ਨਾਲ ਇਸ ਨੂੰ ਦੇਖਿਆ ਜਾਵੇ?
ਸਭ ਤੋਂ ਪਹਿਲਾਂ
ਸਭ ਤੋਂ ਪਹਿਲਾਂ ਤੁਹਾਡਾ ਕਮੈਂਟ ਕੀ ਜਥੇਦਾਰ ਸਾਹਿਬ ਦੀ ਇਹ video ਹੋਪਫੁਲੀ ਤੁਸੀਂ ਦੇਖੀ ਹੋਏਗੀ, ਉਸ ਦੇ ਵਿੱਚ ਕੁਝ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਸਿਆਣੇ ਸੱਜਣ ਸ਼ੁਕਲਾ ਜੀ ਤੁਸਾਂ ਨਾਲ ਇਨਵਾਈਟ ਕੀਤੇ ਨੇ, ਗੁਰਮਤਿ ਦੀਆਂ ਬਰੀਕੀਆਂ ਨੂੰ ਸਮਝਣ ਵਾਲੇ।
ਜੀ। ਹੂੰ
ਮੈਂ ਇਸ ਤੇ ਸਭ ਤੋਂ ਪਹਿਲਾਂ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਦੋਂ ਕੋਈ ਮਨੁੱਖ ਕਾਕਪਿਟ ਵਿੱਚ ਐਜ਼ ਅ ਪਾਇਲਟ ਪਰਫਾਰਮ ਕਰਦਾ ਹੈ ਨਾ, ਫਿਰ ਉਹਨੇ ਸਾਰੀ ਫਲਾਈਟ ਨੂੰ ਦੇਖਣਾ ਹੁੰਦਾ ਹੈ ਕਿ ਇਹ ਫਲਾਈਟ ਨੂੰ ਜਿਹੜੀ ਹੈਗੀ ਹੈ ਉਹ ਕੋਈ ਟਰਬਲ ਨਾ ਆਵੇ।
ਹੂੰ
ਉਸ ਵੇਲੇ ਉਹ ਪਾਇਲਟ ਹੁੰਦਾ, ਉਹ ਹੋਰ ਕੋਈ ਰਿਸ਼ਤਾ ਨਹੀਂ ਹੁੰਦਾ।
ਹੂੰ
ਜਦੋਂ ਜਥੇਦਾਰ ਵਰਗੀ ਕੋਈ ਸਰਵਉੱਚ ਪਦਵੀ ਨਾਲ ਨਿਵਾਜਿਆ ਜਾਂਦਾ ਤਾਂ ਉਸਨੇ ਸਭ ਤੋਂ ਪਹਿਲਾਂ ਕੌਮ ਨੂੰ ਦੇਖਣਾ ਹੁੰਦਾ ਹੈ, ਮਨੁੱਖਤਾ ਨੂੰ ਦੇਖਣਾ ਹੁੰਦਾ ਹੈ, ਔਰ ਜਿਸ ਅਹੁਦੇ ਤੇ ਹੈ ਉਸ ਦੀ ਮਰਿਆਦਾ ਨੂੰ ਦੇਖਣਾ ਹੁੰਦਾ ਹੈ, ਮਰਿਆਦਾ ਮੁਤਾਬਕ ਗੱਲ ਕਰਨੀ ਹੁੰਦੀ।
ਠੀਕ ਹੈ।
ਉੱਥੇ ਬਹਿ ਕੇ ਇਸ ਤਰ੍ਹਾਂ ਦੇ ਅਪਸ਼ਬਦ ਕਹਿਣੇ ਤੇ ਫਿਰ ਉਹਨਾਂ ਦੀ ਪ੍ਰੌੜਤਾ ਕਰਨੀ ਕਿ ਇਹ ਸ਼ਬਦ ਤਾਂ ਜੀ ਮਲਵਈਆਂ ਦੇ ਮੂੰਹੋਂ ਨਿਕਲਦੇ ਨੇ।
ਹੂੰ
ਮਲਵਈਆਂ ਵਿੱਚ ਤਾਂ ਭਾਈ ਡੱਲਾ ਵੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਤੇ ਸਿਰ ਝੁਕਾ ਕੇ ਖੜਾ ਰਿਹਾ ਔਰ ਸਾਰੇ ਪਰਿਵਾਰ ਉਹਨੇ ਸਿੱਖੀ ਧਾਰਨ, ਹੋਰ ਬਹੁਤ ਸਾਰੇ ਮਲਵਈ ਨੇ।
ਹੂੰ
ਮਹਾਰਾਜ ਨੇ ਉਹਨਾਂ ਹੀ ਮਲਵਈਆਂ ਲਈ ਕਿਹਾ ਸੀ ਕਿ ਹਮੂ ਕੌਮ ਬੈਰਾੜ ਹੁਕਮੇ ਮਰਾਸਤ, ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਹੂੰ
ਵੀ ਇਹ ਜਿਹੜੇ ਬਰਾੜ ਕੌਮ ਹੈਗੀ ਹੈ, ਖਾਸ ਕਰਕੇ ਮਾਲਵੇ ਨਾਲ ਸੰਬੰਧਿਤ, ਇਹ ਸਾਡੇ ਹੁਕਮ ਤੇ ਜਾਨ ਦੇ ਸਕਦੇ ਨੇ।
ਜੀ, ਹੂੰ
ਤੇ ਜੇ ਇਹ ਗੱਲ ਇਹ ਸਾਰੇ ਇਹ ਤਾਂ ਸਾਰੇ ਇਤਿਹਾਸ ਵਿੱਚ ਜਿੰਨੇ ਮਾਲਵੇ ਦੇ ਸਿੱਖ ਹੋਏ ਨੇ, ਹੁਣ ਜਿੰਨੇ ਮਲਵਈ ਨੇ, ਤੇ ਉਹਨਾਂ ਸਾਰਿਆਂ ਨੂੰ ਇਹ ਗੱਲ ਗਾਲ ਕੱਢਣ ਵਾਲੀ ਹੈ ਵੀ ਸਾਡੇ ਅਸੀਂ ਤਾਂ ਗਾਲਾਂ ਕੱਢਦੇ।
ਹੂੰ ਹੂੰ
ਬਾਕੀ ਸਿੰਘ ਸਾਹਿਬ giani harpreet singh ਜੀ ਨਾਲ ਤੁਸੀਂ ਕਦੀ ਸਫ਼ਰ ਕਰਕੇ ਦੇਖੋ, ਜੇ ਉਹ ਤੁਹਾਨੂੰ ਇੱਕ ਇੱਕ ਮਿੰਟ 'ਚ ਚਾਰ ਚਾਰ ਗਾਲਾਂ ਨਾ ਕੱਢਦੇ ਹੋਏ ਦਿਖਣਗੇ ਤਾਂ ਕਹਿ ਲੈਣਾ।
ਹੂੰ
ਉਹਨਾਂ ਦੇ ਸਟਾਫ ਕੋਲੋਂ, ਉਹਨਾਂ ਦੇ ਸੇਵਾਦਾਰਾਂ ਕੋਲੋਂ ਤੁਸੀਂ ਪੁੱਛ ਸਕਦੇ ਹੋ। ਮੈਨੂੰ ਵੀ ਉਹਨਾਂ ਨਾਲ ਸਫ਼ਰ ਕਰਨ ਦਾ ਮੌਕਾ ਬਣਿਆ। ਉਹ ਗੱਲ-ਗੱਲ ਤੇ ਗਾਲ ਕੱਢਣਾ ਉਹਨਾਂ ਦੀ ਫਿਤਰਤ ਹੈਗੀ, ਸੁਭਾਅ ਹੈਗਾ ਉਹਨਾਂ ਦਾ, ਮਾਫੀ ਚਾਹੁੰਦਾ, ਸੁਭਾਅ ਹੈਗਾ ਉਹਨਾਂ ਦਾ।
ਹੂੰ
ਬਾਕੀ ਸਿੰਘ ਸਾਹਿਬ giani harpreet singh ਜੀ ਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਇਹ ਇਹ ਕਿੱਥੇ ਬੈਠ ਕੇ ਬੋਲ ਬੋਲ ਰਿਹਾ।
ਜੀ ਹੂੰ
ਜਦੋਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਹੋਵੇ ਨਾ, ਉਹਨੇ ਚੌਰ ਚਲਾਉਣਾ ਹੁੰਦਾ, ਉਹਨੇ ਹੋਰ ਗਾਲਾਂ ਨਹੀਂ ਕੱਢਣੀਆਂ ਹੁੰਦੀਆਂ, ਉਹਨੇ ਮਹਾਰਾਜ ਦੀ ਬਾਣੀ ਸੁਣਾਉਣੀ ਹੁੰਦੀ ਹੈ।
ਹੂੰ ਠੀਕ ਹੈ, ਮਤਲਬ ਤੁਹਾਨੂੰ ਲੱਗ ਰਿਹਾ ਕਿ ਮਰਿਆਦਾ ਦੀ ਉਲੰਘਣਾ ਹੋ ਗਈ ਹੈ।
ਤੁਸੀਂ ਬੈਠੇ ਬਹੁਤ ਮਤਲਬ ਭੱਦੇ ਸ਼ਬਦ ਨੇ, ਉਹ ਉਹਨਾਂ ਦਾ ਹਿਰਦਾ ਹੀ ਹੈ।
ਹੂੰ
ਅਸੀਂ ਜੋ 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 ਜੀਏ ਹੋਏ ਸੋ ਉਗਵੇ, ਜੋ ਅੰਦਰ ਹੁੰਦਾ ਉਹੀ ਜ਼ੁਬਾਨ ਤੇ ਹੁੰਦਾ।
ਹੂੰ
ਉਹਨਾਂ ਦੇ ਅੰਦਰ ਜੋ ਕੁਝ ਆਇਆ ਉਹਨਾਂ ਨੇ ਪ੍ਰਦਰਸ਼ਨ ਕਰ ਦਿੱਤਾ। ਉਹ ਬਾਕੀ ਆਮ ਜਗ੍ਹਾ ਤੇ ਕਰਦੇ ਹੀ ਨੇ।
ਠੀਕ ਹੈ।
ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸ ਪਵਿੱਤਰ ਸੀਟ ਤੇ ਬੈਠ ਕੇ ਵੀ ਹਾਈ ਹਾਈਲੀ ਟੈਂਪੋਰਲ ਜਿਹੜੀ ਐਪਰੀਸ਼ੀਏਟਡ ਤੇ ਹਾਈਲੀ ਮੋਸਟ ਰਿਸਪੈਕਟਫੁਲ ਤੇ ਟੈਂਪੋਰਲ ਸੀਟ ਹੈ ਸਿੱਖ ਜਗਤ ਦੀ, ਉੱਥੇ ਉਹ Valtoha ਜੀ ਨੂੰ ਤਾਂ ਮੈਂ ਦੇਖਿਆ ਉਹ ਹੱਥ ਜੋੜ ਕੇ ਗੱਲ ਕਰ ਰਹੇ
ਹੂੰ ਹੂੰ ਚਲੋ ਮੈਂ ਮੈਂ ਚਰਚਾ ਨੂੰ ਅੱਗੇ ਵਧਾਉਣਾ। ਮੈਂ ਥੋੜਾ ਜਿਹਾ ਹੋਰ ਦੇਖੋ ਗਾਲ, ਮੈਂ ਅੱਜ ਪੂਰਾ ਦਿਨ ਇਸ ਦੇ ਉੱਤੇ ਅਸੀਂ ਗੱਲਬਾਤ ਕਰਦੇ ਰਹੇ, ਤੁਸੀਂ ਵੀ ਬਹੁਤ ਸਾਰੀ ਚਰਚਾ ਹੋਈ ਹੋਵੇਗੀ। ਗਾਲ ਦਾ ਮਤਲਬ ਕਿ ਵਾਕਈ ਹੀ ਜਿਸ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਉਹ ਗਾਲ ਹੀ ਹੈ, ਇਹ ਸਮਝਿਆ ਜਾਵੇ?
ਤੇ ਹੋ
ਜਥੇਦਾਰ ਸਾਹਿਬ ਸਮਝਦੇ ਹੋ? ਮੈਂ ਚਲੋ ਸ਼ਬਦ ਦਾ ਨਾਮ ਲੈ ਦਿੰਦਾ, ਬੇਸਿਕਲੀ ਬੜਾ ਸਤਿਕਾਰਤ ਜਾਂ ਰਿਸ਼ਤਾ ਏ ਜੋ ਇੱਕ ਜਿਸ ਦਾ ਆਪਾਂ ਜ਼ਿਕਰ ਕਰਦੇ ਹਾਂ, ਸਾਲਾ ਸ਼ਬਦ ਵਰਤਿਆ ਗਿਆ, ਤੁਹਾਨੂੰ ਲੱਗਦਾ ਕਿ ਇਹ ਗਾਲ ਹੀ ਹੈ?
ਹੋਰ ਹੋਰ ਕੀ ਹੈ? ਨਹੀਂ, ਉਹ ਗਾਲ ਦੇ ਰੂਪ 'ਚ ਹੀ ਵਰਤਿਆ ਜੀ, ਉਹ ਗਾਲ ਦੇ ਰੂਪ 'ਚ ਹੀ ਵਰਤਿਆ, ਉਹ ਗਾਲ ਹੀ ਹੈ, ਅਪਸ਼ਬਦ ਹੈ।
ਹੂੰ ਠੀਕ ਹੈ, ਚਲੋ ਮੈਂ ਜੀ ਹੂੰ
ਮਹਾਰਾਜ ਦੀ ਬਾਣੀ ਦੇ ਤਾਂ ਬਚਨ ਨੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।
ਜੀ
ਸੜਦੀ ਹੋਈ ਲੋਹ ਤੇ ਬੈਠ ਕੇ ਗੁਰੂ ਅਰਜਨ ਦੇਵ ਜੀ ਨੇ ਕੋਈ ਸੜਦਾ ਬਚਨ ਨਹੀਂ ਬੋਲਿਆ, ਬਲਕਿ ਉਹਨਾਂ ਦੀ ਪਵਿੱਤਰ ਰਸਨਾ ਤੋਂ ਇੱਕ ਇਹ
ਹੂੰ ਅੱਛਾ ਚਲੋ ਮੈਂ ਮੈਂ ਇੱਕ ਹੋਰ ਤੁਹਾਡੇ ਤੋਂ ਮਾਫੀ ਚਾਹੁੰਦਾ ਵਿਚਾਲੇ ਰੋਕਣਾ, ਇੱਕ ਹੋਰ ਛੋਟਾ ਜਿਹਾ ਤੁਸੀਂ ਜ਼ਿਕਰ ਕਰ ਦਿੱਤਾ giani harpreet singh ਨੂੰ ਲੈ ਕੇ ਕਿ ਮੈਂ ਉਹਨਾਂ ਦੇ ਨਾਲ ਵਿਚਰਿਆ ਤੇ ਉਹ ਗੱਲ-ਗੱਲ ਦੇ ਵਿੱਚ ਗਾਲ ਕੱਢਦੇ ਨੇ।
ਤੇਰਾ ਕੀਆ ਮੀਠਾ ਲਾਗੇ ਸੁਣਾਇਆ।
ਗਾਲ ਜਿਹੜੀ ਕੱਢਦੇ ਨੇ, ਜੇ ਤੁਸੀਂ ਹੁਣ ਕਹਿ ਹੀ ਦਿੱਤਾ ਤਾਂ ਹੋਰ ਲੋਕਾਂ ਨੂੰ ਦੱਸ ਦਿਓ ਕਿ ਇਹ ਗਾਲ ਸਿਰਫ ਸਾਲਾ ਸ਼ਬਦ ਤੱਕ ਹੁੰਦੀ ਹੈ ਜਾਂ ਇਸ ਤੋਂ ਵੀ ਅੱਗੇ?
ਨਹੀਂ, ਇਸ ਤੋਂ ਬਹੁਤ ਅੱਗੇ, ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਇੱਕ ਦਾਲ 'ਚ ਇੱਕ ਦਾਣਾ ਹੈਗਾ, ਇਹ ਤਾਂ ਕੁਝ ਵੀ ਨਹੀਂ।
ਹੂੰ ਜੀ giani harpreet singh ਇਸ ਤਰੀਕੇ ਨਾਲ ਗੱਲ ਕਰਦੇ ਨੇ, ਤੁਸੀਂ ਇਹ ਕਹਿ ਰਹੇ ਹੋ?
ਹਾਂ, ਬਿਲਕੁਲ ਇਹੀ ਕਹਿ ਰਿਹਾ ਮੈਂ, ਤੁਸੀਂ ਪੁੱਛ ਲਓ ਉਹਨਾਂ ਦੇ ਸਾਰੇ ਨਾਲ ਦਿਆਂ ਨੂੰ।
ਟੀਵੀ ਤੇ ਬੋਲ ਰਹੇ ਹੋ ਸਰ, ਤੁਹਾਨੂੰ ਨੋਟਿਸ ਨਾ ਭੇਜ ਦੇਣ ਉਹ।
ਹੈਂ ਜੀ?
ਮੈਂ ਕਿਹਾ ਟੀਵੀ ਤੇ ਤੁਸੀਂ ਕਹਿ ਰਹੇ ਹੋ, ਤੁਹਾਨੂੰ ਨੋਟਿਸ ਨਾ ਭੇਜ ਦੇਣ ਕਿ ਮੈਂ ਕਦੋਂ ਬੋਲਿਆ, ਮੈਨੂੰ ਦੱਸੋ।
ਜੀ ਕੋਈ ਗੱਲ ਨਹੀਂ, ਭੇਜ ਦੇਣ, ਉਹਨਾਂ ਦੀ ਮਰਜ਼ੀ ਹੈਗੀ ਹੈ, ਨੋਟਿਸ ਭੇਜ ਦੇਣ, ਮੈਂ ਸੁਣੀਆਂ ਹੀ ਮੈਂ ਕਰ ਰਿਹਾ।
ਹੂੰ ਚਲੋ ਠੀਕ ਹੈ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਮੈਂ ਜੀ ਮੈਂ ਤੁਹਾਡੇ ਕੋਲ ਵਾਪਸ ਆਉਣਾ, ਆਪਾਂ ਸਾਰਿਆਂ ਨੂੰ ਚਰਚਾ 'ਚ ਇੱਕ ਵਾਰੀ ਜੋੜ ਲਈਏ। ਵਿਰਸਾ ਸਿੰਘ Valtoha ਜੀ ਔਰ ਖੁਸ਼ਹਾਲ ਸਿੰਘ ਜੀ ਸਾਡੇ ਨਾਲ ਨੇ।
ਹਾਂਜੀ ਹਾਂਜੀ।
ਮੈਂ ਪਹਿਲਾਂ Valtoha ਸਾਹਿਬ ਦਾ ਰੁਖ ਕਰਦਾ। Valtoha ਸਾਹਿਬ, ਦਿਨ ਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ, ਲਗਾਤਾਰ ਸਵਾਲ ਇਹ ਉੱਠ ਰਿਹਾ ਹੈ ਕਿ ਉਹ ਸਤਾਈ ਸੈਕਿੰਡ ਦੀ video ਹੀ ਆਈ ਜਿਸ ਦੇ ਵਿੱਚ giani harpreet singh ਬੋਲ ਰਹੇ ਨੇ ਜਾਂ ਕਹੀਏ ਕਿ ਇਤਰਾਜ਼ਯੋਗ ਸ਼ਬਦਾਂ ਦਾ ਇਸਤੇਮਾਲ ਕਰ ਰਹੇ ਨੇ। ਇਹ ਪੂਰੀ ਪਿੱਛੇ ਸਾਜ਼ਿਸ਼ ਕਈਆਂ ਨੂੰ ਨਜ਼ਰ ਆ ਰਹੀ ਹੈ ਕਿ ਇਹ ਤਾਂ ਸਾਜ਼ਿਸ਼ ਹੈ ਕਿ ਛੱਬੀ ਸਤਾਈ ਸੈਕਿੰਡ ਦੀ video ਬਾਹਰ ਆ ਜਾਣਾ, ਉਹ video ਜਿਹੜੀ Top ਸੀਕ੍ਰੇਟ ਹੈ, ਜਿਹੜੀ ਕਿਸੇ ਦੇ ਕੋਲ ਨਹੀਂ ਹੈ, ਜਿਹੜੀ ਸਿਰਫ ਜਥੇਦਾਰ ਸਾਹਿਬ ਦੇ ਕੋਲ ਹੈ, ਯਾਨੀ ਕਿ ਇੱਕ ਉਂਗਲ ਤੁਹਾਡੇ ਵਾਲੇ ਪਾਸੇ ਵੀ ਪਹੁੰਚ ਜਾਂਦੀ ਹੈ ਕਿ ਸਾਜ਼ਿਸ਼ ਦੇ ਪਿੱਛੇ ਤੁਸੀਂ ਤਾਂ ਨਹੀਂ। ਇਹ ਇਸ ਪੂਰੇ ਮਾਮਲੇ ਨੂੰ ਸਤਾਈ ਸੈਕਿੰਡ ਦੀ video ਨੂੰ ਤੁਸੀਂ ਕਿਵੇਂ ਦੇਖ ਰਹੇ
ਦੇਖੋ ਗੌਰਵ ਜੀ, ਦੋ ਗੱਲਾਂ ਨੇ। ਇੱਕ ਤੇ ਇਹ ਹੈ ਕਿ ਸਤਾਈ ਸੈਕਿੰਡ ਦੀ ਜਿਹੜੀ video ਸਾਹਮਣੇ ਆਈ ਹੈ, ਉਹ ਕਿੱਥੋਂ ਆਈ, ਕਿਵੇਂ ਆਈ, ਇਹਨੂੰ ਲੀਕ ਕਰਨ ਵਾਲਾ, ਇਹਨੂੰ ਬਾਹਰ ਕੱਢਣ ਵਾਲਾ ਕੌਣ ਹੈ?
ਹੋ? ਜੀ ਹੂੰ
ਇਹਦੀ ਜਿਹੜੀ ਇਨਕੁਆਇਰੀ ਹੈ ਉਹ ਜਾਂ ਤੇ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਉਹ ਕਰ ਸਕਦਾ ਹੈ, ਜਿਹੜੇ ਸਾਈਬਰ ਨੂੰ ਦੇਖਦੇ ਹੈ, ਤੇ ਜਾਂ ਫਿਰ ਜਿੱਥੇ ਉਹ ਵੀਡੀਓਗ੍ਰਾਫੀ ਕਰਕੇ ਰੱਖੀ ਗਈ ਸੀ, ਸਾਂਭੀ ਗਈ ਸੀ, ਜੇ ਉੱਥੋਂ ਕਿਸੇ ਰੂਪ ਚ ਲੀਕ ਹੋਈ ਆ ਤੇ ਕਿਹੜੇ ਕਿਹੜੇ ਲੋਕਾਂ ਤੱਕ ਪਹੁੰਚ ਸੀਗੀ, ਉਹਦੀ ਤਫਤੀਸ਼ ਕਰਨਾ ਉਹਨਾਂ ਦਾ ਕੰਮ ਹੈ।
ਹੂੰ ਜੀ ਹੂੰ
ਇਹ ਇੱਕ ਵੱਖਰਾ ਵਿਸ਼ਾ ਹੈ, ਕਿਉਂਕਿ ਇਹ ਜਿਸ ਦਿਨ ਵੀਡੀਓਗ੍ਰਾਫੀ ਕੀਤੀ ਗਈ ਸੀ ਉਸ ਦਿਨ ਵੀ ਜਥੇਦਾਰ ਸਾਹਿਬਾਨ ਨੇ ਮੈਨੂੰ ਕਿਹਾ ਸੀਗਾ ਕਿ ਤੁਹਾਡੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ, ਜਿਹੜੀ ਕਿ ਅਕਾਲ ਤਖਤ ਸਾਹਿਬ ਦੇ ਇਤਿਹਾਸ 'ਚ ਪਹਿਲੀ ਵਾਰ ਕੀਤੀ ਗਈ ਸੀ,
ਹੂੰ ਹੂੰ
ਤੇ ਇਹ ਵੀਡੀਓਗ੍ਰਾਫੀ ਅਸੀਂ ਜਿਹੜੀ ਹੈ ਮੀਡੀਆ ਨੂੰ ਜਨਤਕ ਕਰਨੀ। ਮੈਂ ਕਿਹਾ ਜੀ ਆਪ ਜੀ ਦਾ ਅਧਿਕਾਰ ਖੇਤਰ ਹੈ।
ਹੂੰ
ਹੁਣ ਜਿਹੜੀ ਗੱਲ ਹੈ ਕਿ ਮੈਂ ਪੰਦਰਾਂ ਅਕਤੂਬਰ ਤੋਂ ਹੀ ਮੰਗ ਕਰ ਰਿਹਾ ਹਾਂ ਕਿ ਸਾਰੀ video ਜਾਰੀ ਕੀਤੀ ਜਾਵੇ, ਇਹ ਤੇ ਕੁਝ ਵੀ ਨਹੀਂ।
ਜੀ ਹੂੰ
ਆ ਜਿਹੜਾ ਸਤਾਈ ਸੈਕਿੰਡ ਵਾਲਾ ਕਲਿੱਪ ਆਇਆ ਨਾ, ਜਦੋਂ ਸਭ ਕੁਝ ਸਾਰੀ ਕਹਾਣੀ ਸਾਹਮਣੇ ਆਊਗੀ, ਜਿਹਦੇ ਵਿੱਚ ਭੈਣ ਦੀਆਂ ਗਾਲਾਂ ਵੀ ਹੈਗੀਆਂ ਨੇ, ਤੇ ਜੇ ਸਾਲਿਓ ਜਾਂ ਸਾਲਾ ਸ਼ਬਦ ਮਤਲਬ ਕਿ ਤੁਹਾਡੀ ਭੈਣ ਦਾ ਖਸਮ, ਹਾਂਜੀ, ਤੇ ਜੇ ਇਹੋ ਜਿਹੇ ਸ਼ਬਦਾਂ ਦਾ ਪ੍ਰਯੋਗ ਸਾਡੇ ਜਥੇਦਾਰ ਸਾਹਿਬਾਨ ਕਰਨਗੇ।
ਹੂੰ ਜੀ ਹੂੰ ਹੂੰ ਹੂੰ
ਮੈਂ ਪੰਦਰਾਂ ਅਕਤੂਬਰ ਤੋਂ ਬਾਅਦ ਵੀ ਇੱਕ ਆਪਣਾ ਪੋਸਟ ਪਾਈ ਸੀ ਜਿਹਦੇ 'ਚ ਮੈਂ ਕਿਹਾ ਸੀ ਕਿ ਕਿਸੇ ਧਾਰਮਿਕ ਸ਼ਖਸੀਅਤ ਨੂੰ ਕੀ ਅਜਿਹੇ ਸ਼ਬਦਾਂ ਦੀ ਵਰਤੋਂ ਕਰਨਾ ਜਾਇਜ਼ ਹੈ। ਮੈਂ ਉਸ ਸਮੇਂ ਵੀ ਪ੍ਰਗਟਾਵਾ ਕਰ ਦਿੱਤਾ ਸੀਗਾ ਸਿੱਧੇ ਰੂਪ 'ਚ, ਪਰ ਹੁਣ ਤੁਹਾਡੇ ਸਾਹਮਣੇ ਜਿਹੜੇ ਉਹਨਾਂ ਦੀ ਸ਼ਬਦਾਵਲੀ ਹੈ ਉਹਦਾ ਕੁਝ ਹਿੱਸਾ ਹੈ, ਰੰਚਕ ਮਾਤਰ ਹਿੱਸਾ ਹੈ, ਇਹ ਬਹੁਤ ਕੁਝ ਹੈ।
ਹੂੰ ਜੀ ਹੂੰ ਹੂੰ ਜੀ
ਤੇ ਉਹ video ਸਾਰੀ ਜਿਹੜੀ ਹੈ ਅੱਜ ਉਹਨਾਂ ਨੇ ਵੀ ਕਿਹਾ ਆ, ਉਹਨਾਂ ਉਹਨਾਂ ਨੂੰ ਪਤਾ ਹੈ ਕਿ ਜੇ ਉਹ video ਜਾਰੀ ਹੁੰਦੀ ਹੈ ਤੇ ਸਭ ਤੋਂ ਵੱਧ ਜਿਹੜੀ ਹੈ ਨਿੰਦਾ ਆ ਉਹ giani harpreet singh ਹੋਰਾਂ ਦੀ ਹੋਣੀ ਹੈ।
ਹੂੰ ਜੀ ਹੂੰ
ਤੇ ਸ਼ਾਇਦ ਲੋਕ ਇਹ ਵੀ ਕਹਿਣ ਕਿ ਬਾਕੀ ਜਥੇਦਾਰ ਸਾਹਿਬਾਨ ਜਿਹੜੇ ਨੇ, ਜਿਹੜੇ ਸਤਿਕਾਰਯੋਗ ਨੇ, ਚੁੱਪ ਕਰਕੇ ਕਿਉਂ ਬੈਠੇ ਰਹੇ, ਇੱਕ ਬੁੱਤ ਬਣ ਕੇ ਕਿਉਂ ਬੈਠੇ ਰਹੇ ਨੇ।
ਹੂੰ ਜੀ ਹੂੰ
ਉਹਨਾਂ ਨੇ ਜਥੇਦਾਰ giani harpreet singh ਹੋਰਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਮੈਂ ਇਹ ਵੀ ਦੱਸਾਂ ਕਿ ਇੱਕ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਜਦੋਂ ਬਹੁਤ ਹੀ ਤੱਤੇ ਹੋ ਗਏ ਜਥੇਦਾਰ giani harpreet singh ਹੋਰੀ, ਉਹਨਾਂ ਨੂੰ ਬਾਂਹ ਤੋਂ ਫੜ ਕੇ ਰੋਕਦੇ ਰਹੇ ਤੇ ਉਹ ਤਦ ਨਹੀਂ ਰੁਕੇ।
ਜੀ ਜੀ
ਉਹ ਵੀ ਕਲਿੱਪ ਹੈਗੀ, ਉਹ ਵੀ ਆਉਣਗੇ ਹੀ, ਕਲਿੱਪ ਹੀ ਹੋਣਗੇ ਜੇ ਕਲਿੱਪ ਆਉਣਗੇ ਜੇ ਜਾਂ video ਸਾਰੀ ਸਾਹਮਣੇ ਆ ਜੇ।
ਹੂੰ
ਹੁਣ ਮੇਰਾ ਕਹਿਣ ਦਾ ਮਕਸਦ, ਅੱਜ ਉਹਨਾਂ ਨੇ ਉਸ ਗਾਲ ਨੂੰ ਜਾਂ ਉਸ ਭੱਦੀ ਭਾਸ਼ਾ ਨੂੰ ਜਿਹੜੀ ਤਖਤ ਸਾਹਿਬ ਤੇ ਵਰਤੀ ਗਈ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ, ਜਿਹੜੀ ਸਾਡੇ ਇੱਕ ਸਰਵਉੱਚ ਜਿਹੜਾ ਸਾਡਾ ਪੈਨਲ ਹੈ ਪੰਜਾਂ ਦਾ, ਉਹਦੇ ਵਿੱਚ ਗਾਲ ਦੀ ਵਰਤੋਂ ਕੀਤੀ ਗਈ ਤੇ ਉਹਨੂੰ ਜਸਟੀਫਾਈ ਕਿਵੇਂ ਕਰ ਰਿਹਾ ਕਿ ਅਸੀਂ ਮਲਵਈ ਹੁੰਨੇ ਆ ਜੀ, ਮਲਵਈਆਂ ਦੀ ਇਹ ਆਮ ਭਾਸ਼ਾ।
ਜੀ ਹੂੰ ਜੀ ਹੂੰ
ਮੇਰਾ ਸਵਾਲ ਇਹ ਹੈ ਕਿ ਭਾਸ਼ਾ ਕਿਸ ਦੀ ਕੀ ਹੈ, ਸ਼ਬਦਾਂ ਦੀ ਕੌਣ ਕੀ ਵਰਤੋਂ ਕਰਦਾ। ਜਿਵੇਂ ਤੁਸੀਂ ਪਹਿਲਾਂ ਉਦਾਹਰਨ ਦਿੱਤੀ ਹੈ
ਜੀ
ਪਰ ਕੀ ਜਿਹੜੇ ਤਖਤ ਸਾਹਿਬਾਨ ਦੀ ਮਰਿਆਦਾ ਆ
ਹੂੰ
ਉਹ ਬੋਲੀ ਦੇ ਆਧਾਰ ਤੇ ਚੱਲਦੇ ਆ ਜਾਂ ਗਾਲਾਂ ਦੇ ਆਧਾਰ ਤੇ ਚੱਲਦੇ ਆ?
ਹੂੰ ਠੀਕ ਹੈ, ਹੂੰ ਤਾਂ ਤਾਂ ਹੀ ਚਰਚਾ ਹੋ ਰਹੀ ਹੈ Valtoha ਸਾਹਿਬ।
ਉਹਨੇ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਉੱਤੇ ਮਾਫੀ ਮੰਗਣ ਦੀ ਥਾਂ ਤੇ ਉਹਦੇ ਮੇਰੀ ਸੁਣੋ, ਸੁਣੋ, ਉਹਦੇ ਤੇ ਮਾਫੀ ਮੰਗਣ ਦੀ ਥਾਂ ਤੇ ਉਹਦੇ ਹਾਂਜੀ
ਚਲੋ ਮੈਂ ਮੇਰੇ ਕੋਲ ਅੱਜ ਪੂਰਾ ਟਾਈਮ ਥੋੜਾ ਜਿਹਾ ਘੱਟ ਹੋਏਗਾ। ਮੇਰਾ ਇੱਕ ਸਵਾਲ ਹੈ, ਮੇਰਾ ਮੇਰਾ ਇੱਕ ਸਵਾਲ ਹੈ, ਮੈਂ ਖੁਸ਼ਹਾਲ ਜੀ ਦਾ ਰੁਖ ਕਰਨਾ, ਮੈਂ ਮੇਰਾ ਇੱਕ ਸਵਾਲ ਹੈ। ਦੇਖੋ Valtoha ਸਾਹਿਬ, ਬੜੇ ਸਤਿਕਾਰਯੋਗ ਹੋ ਤੁਸੀਂ, ਅਸੀਂ ਤੁਹਾਨੂੰ ਮਹਿਮਾਨ ਦੇ ਤੌਰ ਤੇ ਬੁਲਾਇਆ, ਲੇਕਿਨ ਇੱਕ ਫੈਕਟ ਇਹ ਹੈ ਕਿ ਬਹੁਤ ਸਾਰੀਆਂ ਡਿਬੇਟਾਂ ਦੇ ਵਿੱਚ ਤੁਹਾਡੀ ਵੀ ਤਲਖੀ ਲੋਕਾਂ ਨੇ ਦੇਖੀ ਹੈ। ਮਤਲਬ ਤੁਹਾਡਾ ਸੁਭਾਅ, ਜਦੋਂ ਤੁਹਾਨੂੰ ਕੋਈ ਡਿਬੇਟ ਦੇ ਵਿੱਚ ਪੈਰਲਲ ਕਿਸੇ ਪੋਲੀਟੀਕਲ ਲੀਡਰ ਨੇ ਜਾਂ ਕਿਸੇ ਨੇ ਕੋਈ ਬਹੁਤ ਤਲਖੀ ਭਰਾ ਬਿਆਨ ਦਿੱਤਾ ਜਾਂ ਜਵਾਬ ਦਿੱਤਾ, ਤੁਹਾਡੀ ਤਕਰਾਰ ਹੁੰਦੀ ਹੋਈ ਆਈ ਹੈ। ਲੋਕ ਇਹ ਵੀ ਸੋਚ ਰਹੇ ਹੋਣਗੇ ਕਿ ਵਿਰਸਾ ਸਿੰਘ Valtoha ਉੱਥੇ ਚੁੱਪ ਕਰਕੇ ਸੁਣਦਾ ਰਿਹਾ ਹੋਏਗਾ, ਕਿ ਬਾਕੀ ਇਹ ਪੋਸੀਬਲ ਹੈ ਕਿ Valtoha ਜਦੋਂ ਬਿਲਕੁਲ ਆਰਾਮ ਨਾਲ ਗੱਲ ਕਰ ਰਿਹਾ, ਕਲਿੱਪ ਉਹੀ ਆਈ, ਜਥੇਦਾਰ ਜਦੋਂ ਤਲਖ ਹੋਏ ਵੇ ਨੇ, ਕਲਿੱਪ ਉਹੀ ਆਈ।
ਦੇਖੋ, ਮੈਂ ਬੇਨਤੀ ਕਰਾਂ, ਮੈਂ ਤਾਂ ਕਹਿੰਦਾ ਕਿ ਸਾਰੀ ਆਉਣੀ ਚਾਹੀਦੀ ਹੈ, ਬਹੁਤ ਕੁਛ ਹੈ।
ਹੂੰ
ਔਰ ਮੈਂ ਦਾਅਵਾ ਕਰਦਾ ਹਾਂ ਕਿ ਜਿੰਨਾ ਚਿਰ video ਚੱਲ ਰਹੀ ਹੈ
ਜੀ
ਉਹਦਾ ਜਿਹੜਾ ਸੱਠ ਪਰਸੈਂਟ ਹੈ ਮੇਰੇ ਹੱਥ ਜੁੜੇ ਹੋਏ, ਤੇ ਜੇ ਬਾਕੀ ਜੇ ਹੱਥ ਨਹੀਂ ਵੀ ਜੁੜੇ ਤੇ ਤਦ ਮੈਂ ਜਿਹੜਾ ਆ ਜਥੇਦਾਰ ਸਾਹਿਬਾਨ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਮੈਂ ਜਿਹੜਾ ਆਪਣਾ ਪੱਖ ਰੱਖਿਆ ਹੈ ਜਾਂ ਜੋ ਮੈਨੂੰ ਉਹਨਾਂ ਸਵਾਲ ਕੀਤਾ ਉਹਦਾ ਮੈਂ ਜਵਾਬ ਦਿੱਤਾ।
ਹੂੰ ਹੂੰ ਹੂੰ
ਇਹ ਜਿਹੜੀ ਗੱਲ ਪੈਦਾ ਹੋਈ ਹੈ ਉਹਨਾਂ ਦੇ ਸਵਾਲ ਦੇ ਵਿੱਚੋਂ ਕਾਊਂਟਰ ਪੈਦਾ ਹੋਈ ਹੈ। ਸਵਾਲ ਉਹਨਾਂ ਦੇ ਜਿਹੜੇ ਸੀਗੇ, ਸਵਾਲ ਦਾ ਜਵਾਬ ਦੇ ਨਹੀਂ ਸੀ ਦਿੰਦੇ। ਇੱਕ ਸਵਾਲ ਇਹ ਸ਼ੁਰੂ ਕਰਦੇ ਸੀ, ਫਿਰ ਦੂਜਾ।
ਠੀਕ ਹੈ।
ਤੁਸੀਂ ਹਿਸਾਬ ਲਾ ਲਓ ਕਿ ਪੌਣੇ ਦੋ ਘੰਟੇ ਦੇ ਲਗਭਗ ਦੀ video ਹੈ ਤੇ ਉਹਦੇ ਵਿੱਚੋਂ ਸਵਾ ਘੰਟੇ ਤੋਂ ਉੱਤੇ ਇਕੱਲੇ giani harpreet singh ਹੋਰਾਂ ਨੇ ਭਾਸ਼ਣ ਦਿੱਤਾ ਹੈ, ਜਾਂ ਟੁੱਟ ਟੁੱਟ ਕੇ ਪੈਂਦੇ ਰਹੇ ਆ ਔਰ ਤੂੰ ਤੜਾ।
ਹੂੰ ਠੀਕ ਹੈ, ਠੀਕ ਹੂੰ ਚਲੋ ਪੌਣੇ ਪੌਣੇ ਦੋ ਘੰਟੇ ਦੀ video ਦਾ ਮੈਂ ਮੈਂ ਖੁਸ਼ਹਾਲ ਜੀ ਦਾ ਰੁਖ ਕਰ ਲਵਾਂ, ਬੜੇ ਦੇਰ ਦੇ ਇੰਤਜ਼ਾਰ ਕਰ ਰਹੇ ਨੇ। ਖੁਸ਼ਹਾਲ ਜੀ, ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ, ਕਿ ਵਾਕਈ ਇਸ ਨਜ਼ਰ ਤੋਂ ਹੈ ਕਿ ਕਿਉਂਕਿ ਇਸ ਸਮੇਂ ਜ਼ਿਕਰ ਤਾਂ ਇਹੀ ਹੋ ਰਿਹਾ ਕਿ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਗਿਆ ਜਥੇਦਾਰ ਸਾਹਿਬ ਦੇ ਵੱਲੋਂ?
ਗੌਰਵ ਜੀ, ਜਿਸ ਮੌਕੇ ਤੇ ਅਸੀਂ ਅੱਜ ਦੀ ਡਿਬੇਟ ਕਰ ਰਹੇ ਹਾਂ ਤੇ ਇਹ ਜਿੱਥੇ ਤੱਕ ਵਿਅਕਤੀਆਂ ਦੀ ਗੱਲ ਨਹੀਂ ਕਿ ਵਿਰਸਾ ਸਿੰਘ Valtoha ਨੇ ਕੀ ਕਿਹਾ, ਹਰਪ੍ਰੀਤ ਸਿੰਘ ਜੀ ਨੇ ਕੀ ਕਿਹਾ, ਅਸੀਂ ਇਤਿਹਾਸ ਦੇ ਉਸ ਦੌਰ ਦੇ ਵਿੱਚ ਹਾਂ ਜਿੱਥੇ ਸੰਸਥਾਵਾਂ ਦਾ ਮਿਆਰ ਹੈ ਜਿਹੜਾ ਉਹ ਬਹੁਤ ਥੱਲੇ ਚਲਾ ਗਿਆ।
ਜੀ, ਹੂੰ ਜੀ,
ਤੇ ਅੱਜ ਦੇ ਦੌਰ ਦੇ ਵਿੱਚ ਜਦੋਂ ਇਹ ਪਹਿਲੀ ਵਾਰੀ ਨਹੀਂ ਹੋਇਆ, ਆ ਕੱਲ ਪਰਸੋਂ ਅਸੀਂ ਡਿਬੇਟ ਕੀਤੀ ਹੈ ਧਾਮੀ ਸਾਹਿਬ ਦੇ ਬਿਆਨ ਤੇ ਵੀ ਅਸੀਂ ਦੇਖ ਰਹੇ ਹਾਂ।
ਹੂੰ ਜੀ,
ਉਸ ਤੋਂ ਪਹਿਲਾਂ ਇੱਕ ਹੈੱਡ ਗ੍ਰੰਥੀ ਸੀ ਸਰਦਾਰ ਭਾਈ ਮੋਹਨ ਸਿੰਘ ਜੀ, ਉਹਨਾਂ ਦੀ ਬੜੀ ਕੁਰਬਾਨੀ ਹੈ, ਬੜੇ ਚੰਗੀ ਸ਼ਖਸੀਅਤ ਹੈ।
ਹੂੰ ਬਿਲਕੁਲ ਹੂੰ
ਉਹਨਾਂ ਨੇ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮੁੱਖ ਵਾਕ ਲੈਂਦਿਆਂ ਹੋਇਆਂ ਜਿਹੜਾ ਆ ਉਹ ਇਸ ਤਰ੍ਹਾਂ ਦੀ ਭਾਸ਼ਾ ਦਾ ਦੀ ਵਰਤੋਂ ਕਰਤੀ ਸੀ।
ਜੀ।
ਤੇ ਇਹ ਜਿਹੜਾ ਆ ਇਹ ਇਹ ਵਾਕਿਆ ਜਦੋਂ ਹੁੰਦੇ ਨੇ ਉਦੋਂ ਕਿਸੇ ਵਿਅਕਤੀਗਤ ਨਹੀਂ ਵੀ ਵਿਰਸਾ ਸਿੰਘ Valtoha ਦਾ ਨੁਕਸਾਨ ਹੋ ਗਿਆ ਜਾਂ ਹਰਪ੍ਰੀਤ ਦਾ, ਛੋਟੀ ਗੱਲ ਹੈ।
ਹੂੰ ਹੂੰ
ਜਦੋਂ ਉਹਦਾ ਕੌਮੀ ਤੌਰ ਤੇ ਤੁਹਾਡਾ ਪੰਥਕ ਤੌਰ ਤੇ ਨੁਕਸਾਨ ਹੁੰਦਾ ਆ ਉਹ ਬਹੁਤ ਘਾਤਕ ਹੈ।
ਜੀ ਹੂੰ
ਇਹਦੇ ਵਿੱਚ ਜਿਹੜੀ ਵੀ video ਸਾਡੇ ਸਾਹਮਣੇ ਸਤਾਈ ਸਕਿੰਟ ਦੀ ਜਾਂ ਅਠਾਈ ਸਕਿੰਟ ਦੀ ਜਿਹੜੀ ਆਈ ਹੈ, ਇਹ ਬਾਕੀ ਦੀ ਹਾਲੇ ਹੈਗੀ ਹੈ।
ਜੀ,
ਤੇ ਇਹ ਮਸਲਾ ਨਹੀਂ ਕਿ ਉਹ ਉਹਦੇ ਚ ਕਿੰਨੀ ਆਈ ਕਿੰਨੀ ਨਹੀਂ ਆਈ, ਤੇ ਛੋਟਾ ਮਸਲਾ ਆ।
ਹੂੰ ਜੀ,
ਵੱਡਾ ਮਸਲਾ ਹੈ ਕਿ ਇੱਕ ਸੰਸਥਾ ਦੇ ਵਿੱਚ ਜਿੱਥੇ ਸਿੱਖ ਵਿਸ਼ਵਾਸ ਕਰਕੇ ਜਾਂਦੇ ਆ ਕਿ ਉੱਥੇ ਉਹ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਉੱਥੇ ਆਪਣਾ ਬਿਆਨ ਕਰਦੇ ਆ ਸਾਰਾ ਕੁਝ।
ਹੂੰ
ਜੇ ਉਹਨਾਂ ਨਾਲ ਇੱਕ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਹ ਸਾਰਾ ਜਿਹੜਾ ਸਾਡੇ ਤਖਤ ਦੇ ਵਿਚਾਲੇ ਆ, ਇਹ ਇਹਨੂੰ ਬਾਹਰ ਲੀਕ ਨਹੀਂ ਹੋਏਗੀ, ਉਹ ਲੀਕ ਹੁੰਦੀ ਹੈ।
ਹੂੰ
ਉਹ ਲੀਕ ਮੈਨੂੰ ਮੇਰਾ ਵਿਸ਼ਵਾਸ ਹੈ ਕਿ ਉਹ ਲੀਕ ਜਥੇਦਾਰ ਸਾਹਿਬ ਰਘਵੀਰ ਸਿੰਘ ਨੇ ਨਹੀਂ ਕਰ ਸਕਦੇ, ਉਹਨਾਂ ਨੇ ਨਹੀਂ ਕੀਤੀ। ਲੇਕਿਨ ਇਹਦੇ ਨਾਲ ਵੱਖਰਾ ਪੱਖ ਹੈ ਕਿ ਜਿਹੜਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਮਲਾ ਫਾਲਾ ਰੱਖਿਆ ਹੋਇਆ ਆ, ਜਿਹੜਾ ਭਰਤੀ ਕੀਤਾ ਹੋਇਆ, ਉਹਨਾਂ ਦੇ ਉੱਤੇ ਉਹੀ I T cell ਹੈ ਜਿਹੜਾ ਕੰਟਰੋਲ ਕਰਦਾ, ਜਿਹੜਾ ਸ਼੍ਰੋਮਣੀ akali dal ਦੇ I T cell ਨੂੰ ਕਰਦਾ ਆ।
ਜੀ, ਹੂੰ ਹੂੰ
ਉਹਨਾਂ ਦੇ ਵਿੱਚੋਂ ਵੀ ਇਹ ਸੰਭਾਵਨਾ ਹੈਗੀਆਂ ਕਿ ਉਹ ਲੀਕ ਹੋ ਸਕਦੀ ਹੈ। ਇਹ ਤਾਂ ਚਲੋ ਅਗਲਾ ਅੱਗੇ ਇਨਕੁਆਰੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ ਆ ਕਿ ਹੁਣ ਜਦੋਂ ਉਹਨਾਂ ਦੇ ਪਾਲੇ ਦੇ ਵਿੱਚ ਜਿਹੜੀ ਗੇਂਦ ਪਹੁੰਚ ਗਈ ਹੈ ਤੇ ਉਹ ਸੰਗਤਾਂ ਨੂੰ ਸਪਸ਼ਟ ਕਰਨ ਕਿ ਇਹ ਅਸਲੀ ਸੱਚਾਈ ਕੀ ਹੈ।
ਠੀਕ ਹੈ, ਹੂੰ ਜੀ, ਹੂੰ ਹੂੰ
ਦੂਸਰਾ ਮਸਲਾ ਹੈ ਉੱਥੇ ਜਿਹੜੀ ਉਸਦੇ ਉਸ ਦੇ ਅੰਦਰ Valtoha ਸਾਹਿਬ ਉੱਥੇ ਪੇਸ਼ ਹੁੰਦੇ ਆ, ਉੱਥੇ ਜਿਹੜੀ ਵੀ ਕਾਰਵਾਈ ਹੋਈ ਕਿਸੇ,
ਹੂੰ ਨਹੀਂ ਖੁਸ਼ਹਾਲ ਜੀ, video ਤਾਂ ਹੈਗੀ ਹੈ ਨਾ, ਉਸ ਦੇ ਵਿੱਚ ਤਾਂ ਕੋਈ ਡਿਨਾਈਲ ਮੋਡ ਨਹੀਂ ਹੈ। giani harpreet singh ਨੇ ਆ ਕੇ ਵੀ ਨਹੀਂ ਕਿਹਾ ਕਿ ਮੇਰੀ video ਨਹੀਂ ਹੈ, ਕਿ ਮੈਂ ਉਸ video 'ਚ ਨਹੀਂ ਹਾਂ।
ਹਾਂਜੀ
ਉਹ ਤਾਂ ਕਲੀਅਰ ਹੈ ਕਿ video ਤਾਂ ਹੈ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ।
ਨਹੀਂ ਨਹੀਂ ਉਹ ਮੇਰਾ ਕਹਿਣ ਦਾ ਭਾਵ ਹੈ ਕਿ ਉੱਥੇ ਉਹ ਹਾਲਾਤ ਕਿਵੇਂ ਪਹੁੰਚੇ ਕਿ ਜਿਹੜੇ ਆ ਇੱਕ ਜਥੇਦਾਰ ਸਾਹਿਬ ਏਡੀ ਪਵਿੱਤਰ ਸੀਟ ਦੇ ਉੱਤੇ ਬੈਠ ਕੇ ਉਹ ਇਸ ਤਰ੍ਹਾਂ ਦੀ ਭਾਸ਼ਾ ਤੱਕ ਆਏ।
ਹੂੰ ਜੀ,
ਉਹ ਇੱਕ ਤੀਹ ਸਕਿੰਟ ਦੀ ਜਿਹੜੀ video ਤੋਂ ਨਹੀਂ ਜਿਹੜਾ ਅਸੀਂ ਕਿਸੇ ਰਿਜ਼ਲਟ ਤੇ ਪਹੁੰਚ ਸਕਦੇ, ਉਹ ਸਾਰਾ ਤੁਹਾਨੂੰ ਸਾਰੀ video ਦੇਖ ਕੇ ਕਿਸੇ ਰਿਜ਼ਲਟ ਤੇ ਪਹੁੰਚਿਆ ਜਾ ਸਕਦਾ ਹੈ।
ਠੀਕ ਹੈ, ਹੂੰ
ਫਿਰ ਵੀ ਕਿਸੇ ਕੋਈ ਵੀ ਹਾਲਾਤ ਹੋਣ, ਭਾਸ਼ਾ ਨਾਲ ਭਾਸ਼ਾ ਸਿੰਘ ਸਾਹਿਬਾਨ ਦੀ ਉਹ ਜਿਹੜੀ ਆ ਉਹ ਉਹਨੂੰ ਨਹੀਂ ਕੀਤਾ। ਦੂਸਰੀ ਇਸ ਤੋਂ ਵੀ ਜਿਹੜੀ ਖਤਰਨਾਕ ਗੱਲ ਹੈ ਕਿ ਦੂਸਰੇ ਚਾਰ ਸਿੰਘ ਸਾਹਿਬਾਨ ਜਿਹੜੇ ਹੈਗੇ ਆ ਉਹਨਾਂ ਦੇ ਸਾਹਮਣੇ ਹੋ ਰਿਹਾ ਆ ਤੇ ਉਹ ਉਹ ਮਤਲਬ ਇਹ ਉਸ ਤੋਂ ਵੀ ਜਿਹੜੀ ਮਾੜੀ ਗੱਲ ਅਸੀਂ ਸਮਝਦੇ ਆ ਕਿ ਜੇ ਉਹਨਾਂ ਨੇ ਹੋਣ ਦਿੱਤਾ ਸਾਰਾ ਕੁਝ, ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਹੈ।
ਜੀ, ਹੂੰ ਜੀ, ਹੂੰ ਹੂੰ ਠੀਕ ਹੈ, ਹੂੰ ਠੀਕ ਹੈ
ਤੇ ਦੂਸਰੀ ਇਹ ਗੱਲ ਹੈਗੀ ਹੈ ਕਿ ਹੁਣ ਜਿਹੜਾ ਆ ਉਹਨਾਂ ਦੇ ਜਦੋਂ ਦੋ ਅਕਤੂਬਰ ਨੂੰ ਦੋ ਦੋ ਦਸੰਬਰ ਦਾ ਫੈਸਲਾ ਹੋ ਚੁੱਕਿਆ ਆ, ਉਸ ਤੋਂ ਅਸੀਂ ਦੇਖ ਰਹੇ ਹਾਂ ਕਿ ਅਕਾਲੀ ਲੀਡਰਸ਼ਿਪ ਲਗਾਤਾਰ ਉਹ ਜਿਹੜੇ ਉੱਥੋਂ ਹੁਕਮ ਹੋਇਆ ਆ ਉਹਦੇ ਬਾਰੇ ਉਹਨੂੰ ਮੰਨਣ ਦੇ ਵਿੱਚ ਜਿਹੜੀ ਹੈ ਉਹ ਜਿਹੜੀ ਆ ਉਹਨੂੰ ਮੰਨਦੀ ਨਜ਼ਰ ਨਹੀਂ ਆ ਰਹੀ।
ਜੀ, ਹੂੰ ਜੀ, ਹੂੰ
ਉਹਨਾਂ ਦੇ ਫੈਸਲੇ ਜਿਹੜੇ ਕੀਤੇ ਸੀਗੇ ਜਥੇਦਾਰ ਸਾਹਿਬ ਨੇ, ਕੀ ਇਹ ਸਾਰੀ ਡਿਬੇਟ ਹੈ ਜਿਹੜੀ ਜਿੱਧਰ ਨੂੰ ਜਾਇਆ ਜਾ ਰਿਹਾ ਆ, ਕੀ ਉਹ ਫੈਸਲੇ ਤੋਂ ਮੁਨਕਰ ਹੋਣ ਵੱਲ ਵਧਿਆ ਜਾ ਰਿਹਾ ਹੈ?
ਹੂੰ
ਜੇ ਇਹ ਹੋਵੇਗਾ ਤੇ ਬਹੁਤ ਮਾੜਾ ਹੋਏਗਾ।
ਹੂੰ
ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਲਿਖਿਆ ਜਾਏਗਾ ਕਿ ਸ਼੍ਰੋਮਣੀ akali dal ਜਿਹਦਾ ਜਨਮ ਹੀ ਅਕਾਲ ਤਖਤ ਤੋਂ ਹੋਇਆ ਸੀਗਾ, ਉਹ akali dal ਹੀ ਜਿਹੜਾ ਆ ਅਕਾਲ ਤਖਤ ਤੋਂ ਜਿਹੜੇ ਹੁਕਮਨਾਮੇ ਹੁੰਦੇ ਆ ਉਹਨਾਂ ਤੋਂ ਬਾਗੀ ਹੋਵੇ।
ਠੀਕ ਹੈ। ਮਤਲਬ ਤੁਸੀਂ ਤੁਸੀਂ ਬੇਸਿਕਲੀ ਅਸਤੀਫੇ ਵਾਲੀ ਗੱਲ ਕਹਿ ਰਹੇ ਹੋ ਕਿ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਨੂੰ ਕਿਹਾ ਗਿਆ। ਜੀ ਜੀ, ਕਿ ਤੁਸੀਂ ਠੀਕ ਹੈ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਵਾਲੇ ਪਾਸੇ ਵਧਣਾ ਚਾਹੀਦਾ ਸੀ।
ਇਹ ਮੇਰੇ ਵਾਸਤੇ ਸਭ ਤੋਂ ਵੱਡਾ ਖਤਰਾ ਇਸ ਗੱਲ ਹੈ।
ਤਾਂ ਤਾਂ ਧਿਆਨ ਭਟਕਾਉਣ ਦੇ ਲਈ ਇਸ ਤਰੀਕੇ ਦੀ video ਸਾਹਮਣੇ ਆ ਗਈ। ਮੈਂ ਮੇਰੇ ਕੋਲ ਸਮਾਂ ਘੱਟ ਹੈ, ਮੈਂ ਇੱਕ ਇੱਕ ਰਿਐਕਸ਼ਨ ਹੋਰ ਲਵਾਂਗਾ। ਮੈਂ ਜਥੇਦਾਰ ਸਾਹਿਬ ਦਾ ਰੁਖ ਕਰਦਾ, ਸਾਡੇ ਨਾਲ ਜੁੜੇ ਹੋਏ ਨੇ ਰਣਜੀਤ ਸਿੰਘ ਜੀ। ਜਥੇਦਾਰ ਸਾਹਿਬ ਜੀ, ਥੋੜੇ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਪੰਥਕ ਮਰਿਆਦਾ ਦੇ ਮੁਤਾਬਿਕ ਕੀ ਕੋਈ ਅਜਿਹੀ ਤਜਵੀਜ਼ ਹੈ ਜਿਸ ਦੇ ਵਿੱਚ ਜੇਕਰ ਕੋਈ ਜਥੇਦਾਰ ਤਖਤ ਦੇ ਉੱਤੇ ਬੈਠ ਕੇ ਇਸ ਤਰੀਕੇ ਦੀ ਭਾਸ਼ਾ ਵਰਤ ਰਿਹਾ ਹੈ ਤਾਂ ਉਸ ਦੇ ਉੱਤੇ ਕੋਈ ਐਕਸ਼ਨ ਹੋਵੇ? ਜੇ ਐਕਸ਼ਨ ਹੋਵੇ ਤਾਂ ਕੌਣ ਕਰੇ? ਸਵਾਲ ਇਹ ਵੀ ਹੈ ਕਿ ਗਿਆਨੀ ਰਘਬੀਰ ਸਿੰਘ ਉੱਥੇ ਖੁਦ ਮੌਜੂਦ ਸੀ, ਤਾਂ ਐਕਸ਼ਨ ਤਾਂ ਦੋ ਮਹੀਨੇ ਦੇ ਵਿੱਚ ਨਹੀਂ ਹੋਇਆ ਜੇ ਉਹਨਾਂ ਦੇ ਸਾਹਮਣੇ ਸਭ ਕੁਝ ਵਾਪਰਿਆ।
ਦੇਖੋ ਜੀ, ਇਹ ਜਿਹੜੀ ਗੱਲ ਹੈਗੀ ਹੈ, ਐਕਸ਼ਨ ਪੰਥ ਨੇ ਹੀ ਲੈਣਾ ਹੁੰਦਾ ਹੈ ਜਾਂ ਪੰਥ ਨੇ ਹੀ ਇਹਨਾਂ ਪਦਵੀਆਂ ਦਾ ਸਨਮਾਨ ਬਹਾਲ ਕਰਨਾ ਹੁੰਦਾ ਹੈ।
ਜੀ
ਸਿੰਘ ਸਾਹਿਬ ਰਘਬੀਰ ਸਿੰਘ ਜੀ ਵੀ ਬੈਠੇ ਨੇ, ਤਿੰਨ ਸਿੰਘ ਸਾਹਿਬਾਨ ਉਹਨਾਂ ਤੋਂ ਇਲਾਵਾ ਸਤਿਕਾਰਯੋਗ ਸਿੰਘ ਸਾਹਿਬਾਨ ਹੋਰ ਬੈਠੇ ਨੇ।
ਜੀ
ਉੱਥੇ ਅਸੀਂ ਲਹਿਜ਼ਾ ਸੁਣਿਆ ਹੈਗਾ, ਸਾਡੇ ਨਾਲ ਬੈਠੇ ਨੇ Valtoha ਜੀ, ਇਹਨਾਂ ਦਾ ਲਹਿਜ਼ਾ ਤਾਂ ਹੈਗਾ ਹੰਬਲ, ਪਰ ਉਹਨਾਂ ਦਾ ਜਿਹੜਾ ਲਹਿਜ਼ਾ ਹੈਗਾ, ਗੱਲਬਾਤ ਕਰਨ ਦਾ ਜਿਹੜਾ ਢੰਗ ਹੈਗਾ, ਉਹ ਇੱਕਦਮ ਜਿਹੜਾ ਉਹ ਹਮਲਾਵਰ ਹੈਗਾ।
ਹੂੰ ਹੂੰ ਜੀ
ਉੱਥੇ ਫਿਰ ਉਹ ਗਾਲ ਉਹਨਾਂ ਨੇ ਕੱਢੀ ਹੈ।
ਹੂੰ
ਜੇ ਕਹਿੰਦੇ ਨੇ ਜੀ ਇਹ ਸਾਲਾ ਸ਼ਬਦ ਜਿਹੜਾ ਉਹਨਾਂ ਵਰਤਿਆ ਵੀ ਇਹ ਗਾਲ ਨਹੀਂ ਹੈਗੀ, ਤਾਂ ਫਿਰ ਇਹੀ ਸ਼ਬਦ ਫਿਰ ਕੁੱਤਾ ਸ਼ਬਦ ਵੀ ਗਾਲ ਨਹੀਂ ਹੈਗੀ।
ਹੂੰ
ਫਿਰ ਇਸ ਇਹੀ ਦੋ ਸ਼ਬਦ ਉਹਨਾਂ ਦੇ ਮੂੰਹੋਂ ਨਿਕਲੇ ਤੇ ਉਹਨਾਂ ਤੇ ਉਹਨਾਂ ਨੂੰ ਨੋਟਿਸ ਹੋ ਗਿਆ। ਤੇ ਜੇ ਇਹੀ ਸ਼ਬਦ ਸ੍ਰੀਮਾਨ ਸਿੰਘ ਸਾਹਿਬ ਜੀ ਕਿੱਥੇ ਬੈਠ ਕੇ ਇਹ ਗੱਲ ਕਰ ਰਹੇ ਨੇ, ਹੁਣੇ ਸਰਦਾਰ ਖੁਸ਼ਹਾਲ ਸਿੰਘ ਜੀ ਚੰਗੇ ਵਿਦਵਾਨ ਪੁਰਸ਼, ਉਹਨਾਂ ਨੇ ਵੀ ਇਸ ਗੱਲ ਦੀ ਤੁਹਾਡੇ ਸਾਹਮਣੇ ਜਿਹੜੀ ਜਿਹੜਾ ਪ੍ਰਗਟਾਵਾ ਕੀਤਾ ਵੀ ਬੋਲੀ ਨੂੰ ਹਮੇਸ਼ਾ ਦੇਖਣਾ ਪੈਂਦਾ, ਪਦਵੀ ਨੂੰ ਦੇਖਣਾ ਪੈਂਦਾ, ਅਸਥਾਨ ਨੂੰ ਦੇਖਣਾ ਪੈਂਦਾ।
ਹੂੰ ਹੂੰ ਠੀਕ ਹੈ, ਬਿਲਕੁਲ।
ਤੁਸੀਂ ਦਰਬਾਰ ਸਾਹਿਬ ਦੀ ਮਰਿਆਦਾ ਹੈਗੀ, ਉੱਥੇ ਜਾ ਕੇ ਜੈਕਾਰਾ ਵੀ ਨਹੀਂ ਬੁਲਾ ਸਕਦੇ, ਸਿਰਫ ਕੀਰਤਨ ਹੋ ਸਕਦਾ, ਸਿਰਫ ਰਹਿਰਾਸ ਸਾਹਿਬ ਦਾ ਪਾਠ ਹੋ ਸਕਦਾ, ਬਾਣੀ ਪੜ੍ਹੀ ਜਾ ਸਕਦੀ ਹੈ, ਹੋਰ ਕੁਝ ਨਹੀਂ ਹੋਇਆ।
ਹੂੰ ਹੂੰ ਠੀਕ ਹੈ। ਹੂੰ
ਤੁਸੀਂ ਬੈਠੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਸੀਟ ਤੇ ਹੋ ਤੇ ਤੁਸੀਂ ਕੱਢ ਰਹੇ ਹੋ ਗਾਲਾਂ, ਤੇ ਫਿਰ ਉਸ ਗਾਲਾਂ ਨੂੰ ਚੈਨਲਾਂ ਤੇ ਉਹਦੀ ਪ੍ਰੌੜਤਾ ਕਰ ਰਹੇ ਹੋ ਜੀ ਇਹ ਤਾਂ ਅਸੀਂ ਆਮ ਕੱਢਦੇ ਹਾਂ ਜੀ।
ਹੂੰ
ਜੇ ਤੁਸੀਂ ਇਹੋ ਜਿਹੀਆਂ ਗੱਲਾਂ ਆਮ ਗਾਲਾਂ ਕੱਢਦੇ ਹੋ ਤਾਂ ਫਿਰ ਤੁਹਾਡੀਆਂ ਖਾਸ ਗਾਲਾਂ ਕੀ ਹੋ ਸਕਦੀਆਂ ਨੇ?
ਹੂੰ ਠੀਕ ਹੈ। ਹੂੰ Valtoha ਸਾਹਿਬ, ਦੇਖੋ ਮੈਂ ਐਕਸ਼ਨ ਦਾ ਜ਼ਿਕਰ ਕਰ ਰਿਹਾ ਸੀ, ਇੱਕ ਹੈ ਸਿਧਾਂਤਾਂ ਦੇ ਮੁਤਾਬਿਕ ਸਿੱਖੀ ਸਿਧਾਂਤਾਂ, ਦੂਜੇ ਪਾਸੇ ਕਾਨੂੰਨ ਵੀ ਹੈ। ਤੁਸੀਂ ਉਸ ਵਾਲੇ ਪਾਸੇ ਜਾਣ ਦੀ ਨਹੀਂ ਸੋਚੀ ਜਦੋਂ ਤੁਸੀਂ ਇੰਨਾ ਜ਼ਿਕਰ ਕਰ ਦਿੱਤਾ ਸੀਗਾ ਕਿ ਬੈਕ ਟੂ ਬੈਕ ਮੈਨੂੰ ਗਾਲਾਂ ਕੱਢੀਆਂ ਗਈਆਂ, ਇਨਫੈਕਟ ਤੁਸੀਂ ਹੁਣ ਵੀ ਕਹਿ ਰਹੇ ਹੋ?
ਬਿਲਕੁਲ ਜੀ, ਇਹ ਗੱਲ ਇਹ ਹੈ ਕਿ ਕਾਨੂੰਨ ਦਾ ਹੁਣ
ਦੇਖੋ
ਮੈਂ Valtoha Valtoha ਜੀ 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 Valtoha
ਜਿਹੜਾ ਕਾਨੂੰਨ ਹੈ ਉਹ ਤਾਂ ਕਾਨੂੰਨ ਨੇ ਆਪਣੀ ਕਾਰਵਾਈ ਕਰਨੀ,
ਸਿੰਘ ਸਾਹਿਬ ਜੀ,
ਜੀ
ਕਾਨੂੰਨ ਦਾ ਕਾਨੂੰਨ ਦੀ ਆਪਣੀ ਮਰਿਆਦਾ, ਉਹਨੇ ਆਪਣੇ ਹਿਸਾਬ ਨਾਲ,
ਸਿੰਘ ਸਾਹਿਬ
ਜੀ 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 ਠੀਕ ਹੈ।
ਲੇਕਿਨ ਜੋ ਹੋਇਆ ਉਹ ਨਿੰਦਨੀय ਹੈ, ਜੋ ਜਿੱਥੇ ਹੋਇਆ ਉਹ ਜਗ੍ਹਾ।
ਸਿੰਘ ਸਾਹਿਬ, Valtoha ਜੀ ਕੁਝ ਕਹਿਣਾ ਚਾਹ ਰਹੇ ਨੇ, Valtoha ਜੀ ਕੁਝ ਕਹਿਣਾ ਚਾਹ ਰਹੇ ਨੇ, Valtoha ਜੀ।
ਦੇਖੋ ਗੌਰਵ ਜੀ, ਮੋਟੀ ਜਿਹੀ ਗੱਲ ਹੈ ਕਿ ਜਿਹੜੀ ਉਹਨਾਂ ਗਾਲ ਕੱਢੀ ਹੈ ਉਹ ਸਮੁੱਚੇ ਰੂਪ ਚ ਸਮੁੱਚੇ akali dal ਨੂੰ, ਮੇਰੇ ਸਮੇਤ, ਕਿਉਂਕਿ ਉਸ ਸਮੇਂ ਮੈਂ akali dal ਦਾ ਹਿੱਸਾ ਸੀ,
ਹੂੰ ਠੀਕ ਹੈ।
ਕਿ ਉਹਨਾਂ ਨੇ ਇਹ ਕਿਹਾ ਕਿ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲਿਓ ਉਹਦਾ ਬਣ ਜਾਂਦਾ ਹੈ।
ਹੂੰ
ਹਾਂਜੀ, ਵੀ ਮੈਨੂੰ ਇਕੱਲੇ ਨੂੰ ਨਹੀਂ, ਸਾਲਾ ਸ਼ਬਦ ਨਹੀਂ, ਸਾਲਿਓ।
ਹੂੰ
ਹਾਂਜੀ, ਵੀ akali dal ਦੇ ਉੱਤੇ ਹਮਲਾ ਹਮਲਾ ਕਰ ਰਹੇ ਸੀ ਉਸ ਸਮੁੱਚੇ ਰੂਪ 'ਚ, ਬੜਾ ਕੁਝ ਕਰਦੇ ਰਹੇ, ਉਹਦੇ ਵਿੱਚ ਹੀ ਉਹਨਾਂ ਕਹਿ ਦਿੱਤਾ ਕਿ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਆ ਸਾਲਿਓ, ਉਹਦਾ ਬਣ ਜਾਂਦਾ।
ਜੀ ਹੂੰ
ਹੁਣ ਮੇਰਾ ਮੇਰਾ ਚਲੋ ਇਹ ਗੱਲ ਛੱਡ ਦਿਓ, ਮੈਂ ਇੱਕ ਬੇਨਤੀ ਕਰਾਂ, ਘੱਟੋ ਘੱਟ ਇੱਕ ਦਰਜਨ ਵਾਰ ਉਹਨਾਂ ਨੇ ਗਾਲਾਂ ਕੱਢੀ, ਇੱਕ ਦਰਜਨ ਵਾਰ।
ਹੂੰ ਠੀਕ ਹੈ।
ਹੁਣ ਅਗਲੀ ਗੱਲ ਕੀ ਆਉਂਦੀ ਹੈ ਕਿ ਅੱਜ ਇਹਨਾਂ ਨੇ ਕਿਹਾ ਕਿ ਜੇ ਪੂਰੀ video ਆ ਜੇ ਤੇ ਫਿਰ ਲੋਕਾਂ ਕਹਿਣਾ ਕਿ ਵਿਰਸਾ ਹੁਣ ਛਿੱਤਰ ਫਿਰ।
ਹੂੰ
ਇਹ ਹੁਣ ਇੱਕ jathedar ਦੀ ਭਾਸ਼ਾ, ਇਹ jathedar ਦੀ ਭਾਸ਼ਾ ਹੈ।
ਤਾਂ ਆਹ ਸ਼ਬਦ ਦੇਖ ਲਓ।
ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਚਿੱਟਾ ਮੇਰਾ ਦਾੜਾ ਆ, ਉਮਰ ਚ ਉਹਨਾਂ ਤੋਂ ਮੈਂ ਵੱਡਾ ਆ, ਉਹਨਾਂ ਕੋਲੇ ਪਦਵੀ ਹੈ, ਮੇਰੇ ਕੋਲੇ ਪਦਵੀ ਨਹੀਂ, ਮੈਂ ਇੱਕ ਨਿਮਾਣਾ ਸਿੱਖ ਹਾਂ।
ਹੂੰ
ਇਹ ਤਾਂ ਮਤਲਬ ਮੇਰੇ ਮੇਰੇ ਸਿਰ 'ਚ ਛਿੱਤਰ ਮਾਰਨਗੇ, ਇਹ jathedar ਨੂੰ ਸ਼ੋਭਾ ਦਿੰਦਾ ਹੈ।
ਹੂੰ
ਫਿਰ ਸੋਲਾਂ ਅਕਤੂਬਰ ਨੂੰ jathedar giani harpreet singh ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਆਪਣੇ ਨਿਵਾਸ ਦੇ ਉੱਤੇ ਮੇਰੇ ਤੇ ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਨੇ ਮੇਰੇ ਪਰਿਵਾਰ ਨੂੰ ਆਖਿਆ ਜੀ, ਮੇਰੀਆਂ ਬੱਚੀਆਂ ਨੂੰ ਆਖਿਆ ਜੀ, ਮੇਰੀ ਜਾਤ ਬਾਰੇ ਆ ਗੱਲਾਂ ਕੀਤੀਆਂ ਜੀ।
ਜੀ ਹੂੰ
ਮੈਂ ਉਸੇ ਦਿਨ ਤੋਂ ਚੀਕ ਚਿਹਾੜਾ ਪਾਉਣ ਡਿਆ ਕਿ ਮੈਨੂੰ ਸਬੂਤ ਦੇ ਦਿਓ।
ਹੂੰ
ਮੈਂ ਤਖਤ ਸਾਹਿਬ ਤੇ ਜਾ ਕੇ ਫਸੀਲ ਦੇ ਥੱਲੇ ਜਾ ਕੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਤੇ ਸਿੱਖ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਮੈਨੂੰ ਸਿੰਘ ਸਾਹਿਬ giani harpreet singh ਹੋਰਾਂ ਕੋਲ ਸਬੂਤ ਲਏ ਤੇ ਜਿਹੜੇ ਉਹਨਾਂ ਕੋਲ ਹੈ ਨਹੀਂ, ਉਹਨਾਂ ਗੁਨਾਹ ਕੀਤਾ ਆ, ਕੌਮ ਨੂੰ ਗੁੰਮਰਾਹ ਕੀਤਾ ਹੈ, ਕੌਮ ਨੂੰ ਧੋਖਾ ਦਿੱਤਾ, ਕੌਮ ਨੂੰ ਭੜਕਾਇਆ ਆ ਆਪਣੇ ਮਕਸਦ ਵਾਸਤੇ।
ਠੀਕ ਹੈ। ਹੂੰ
ਮੈਨੂੰ ਕਿਹਨੇ ਸਬੂਤ ਲੈ ਤੇ ਆ ਖੁਸ਼ਹਾਲ ਸਿੰਘ ਹੋਰੀ ਬੈਠੇ ਆ, ਇਹ ਲੈ ਦੇਣ।
ਠੀਕ ਹੂੰ ਹੂੰ
ਇਹ ਤੇ ਇਹ ਤੇ ਇਹਨਾਂ ਕੋਲ ਇੱਕੋ ਹੀ ਆ ਵੀ ਕਿਸੇ ਤਰੀਕੇ ਦੇ ਨਾਲ ਜੀ ਯਾਰ ਸਾਡੇ ਤਖਤ ਨੇ
ਹੂੰ
ਜਿੰਨਾ ਤੋਂ ਜਿੰਨਾ ਤੋਂ ਸਾਨੂੰ ਸ਼ਕਤੀ ਮਿਲਦੀ ਹੈ,
ਠੀਕ ਹੈ। ਚਲੋ ਮੇਰੇ ਕੋਲ ਮੈਂ ਮੈਂ ਜੀ ਠੀਕ ਹੈ, ਤੁਹਾਡੀ Valtoha ਸਾਹਿਬ ਗੱਲ ਆ ਗਈ, ਮੈਂ ਵਾਈਂਡ ਅਪ ਕਰਨਾ ਹੈ।
ਉੱਥੇ ਗਾਲਾਂ ਲੈਣ ਵਾਸਤੇ ਨਹੀਂ, ਉੱਥੇ ਅਸੀਂ ਗਾਲਾਂ ਵਾਸਤੇ ਨਹੀਂ ਗਏ।
ਮੈਂ ਇੱਕ ਖੁਸ਼ਹਾਲ ਜੀ ਦਾ ਬਹੁਤ ਛੋਟਾ ਜਿਹਾ ਕਮੈਂਟ ਜ਼ਰੂਰ ਚਾਹੂੰਗਾ। ਖੁਸ਼ਹਾਲ ਜੀ, ਇਸ ਸਭ ਦੇ ਵਿਚਾਲੇ ਬਹੁਤ ਲੋਕਾਂ ਦੇ ਜ਼ਿਹਨ 'ਚ ਇਹ ਵੀ ਗੱਲ ਹੋਏਗੀ ਕਿ ਪੂਰੀ giani harpreet singh ਦੇ ਖਿਲਾਫ ਕੋਈ ਬਹੁਤ ਵੱਡੀ ਸਾਜ਼ਿਸ਼ ਘੜੀ ਜਾ ਰਹੀ ਹੈ, ਕਿ ਉਸ ਵਾਲੇ ਪਾਸੇ ਵੀ ਇਸ਼ਾਰਾ ਹੈ ਜੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ video ਸਿਰਫ ਸਤਾਈ ਸੈਕਿੰਡ ਦੀ ਬਾਹਰ ਆਈ ਜਿੱਥੇ ਉਹਨਾਂ ਨੇ ਉਹ ਸ਼ਬਦ ਦਾ ਇਸਤੇਮਾਲ ਕੀਤਾ ਸੀ।
ਇਸ ਤਰ੍ਹਾਂ ਵਾਲੀ ਗੌਰਵ ਜੀ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਸ਼ੁਕਲਾ ਜੀ ਕਿ ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਹੁਣ ਜਿਹੜਾ ਉਹਨਾਂ ਦੇ ਸਾਡੂ ਜਿਹੜਾ ਸੀਗਾ ਸਾਬਕਾ ਸਾਡੂ, ਉਹਨੂੰ ਲਿਆ ਕੇ ਜਿਹੜਾ ਕੁਝ ਹੋ ਰਿਹਾ ਹੈ, ਜੇਕਰ ਉਹਨਾਂ ਦੇ ਦੋਸ਼ਾਂ ਦੇ ਜਿਹੜੇ ਦੋਸ਼ ਉਹਨਾਂ ਨੇ ਲਾਏ ਆ ਕਿ ਫਲਾਣੇ ਅਕਾਲੀ ਜਿਹੜੇ ਲੀਡਰ ਹੈ ਉਹ ਕਰ ਰਹੇ ਆ ਉਹਨਾਂ ਦੇ ਪਰਿਵਾਰ ਦਾ, ਇਹਦੇ ਵਿੱਚ ਕੋਈ ਏਦਾਂ ਨਹੀਂ ਇਕੱਲਾ ਹਰਪ੍ਰੀਤ ਦਾ ਨੁਕਸਾਨ ਹੋ ਰਿਹਾ, ਇਹਦੇ ਵਿੱਚ ਟੋਟਲ ਜਿਹੜਾ ਪੰਥ ਦਾ ਕਿਰਦਾਰ ਹੈ ਜਿਹੜਾ ਉਹ ਕਿੱਥੇ ਆ ਰਿਹਾ, ਵੱਡੀਆਂ ਸੰਸਥਾਵਾਂ ਕਿੱਥੇ ਜਾ ਰਹੀਆਂ ਨੇ, ਸਮੁੱਚਾ।
ਜੀ ਹੂੰ ਜੀ ਹੂੰ ਜੀ ਹੂੰ ਠੀਕ ਹੈ।
ਜੇ ਉਹਨਾਂ ਨੇ akali dal ਦੇ ਕਿਸੇ ਲੀਡਰ ਤੇ ਦੋਸ਼ ਲਾਇਆ ਕਿ ਮੁਕਤਸਰ ਦੇ ਉਹ ਲੀਡਰ ਨੇ ਜਾਂ ਫਲਾਣੇ ਆ, ਤੇ ਜਿਨ੍ਹਾਂ ਨੇ ਉੱਤੇ ਕ੍ਰੈਡਿਟ ਕਾਰਡ ਤੇ ਉਸ ਕੰਪਨੀ ਨੂੰ ਪੇ ਕੀਤਾ ਆ, ਉਹ ਸਾਰੀਆਂ ਸਾਰੇ ਇਸ਼ੂ ਬਹੁਤ ਨਿੰਦਣਯੋਗ ਨੇ।
ਹੂੰ ਠੀਕ ਹੈ।
ਉਹ ਜੋ ਕੁਝ ਹਰਪ੍ਰੀਤ ਦੇ ਪਰਿਵਾਰ ਬਾਰੇ ਕਿਹਾ ਜਾ ਰਿਹਾ, ਪ੍ਰਚਾਰਿਆ ਜਾ ਰਿਹਾ ਮੀਡੀਆ ਤੇ ਮੀਡੀਆ ਤੇ, ਉਹ ਵੀ ਬਹੁਤ ਨਿੰਦਣਯੋਗ ਹੈ।
ਹੂੰ ਜੀ ਹੂੰ
ਇਹਨੂੰ ਅਸੀਂ ਜਿਹੜਾ ਉਹ ਕੋਈ ਸੱਭਿਅਕ ਸਮਾਜ ਦਾ ਹਿੱਸਾ ਨਹੀਂ ਮੰਨ ਸਕਦੇ।
ਹੂੰ ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ।